ਤੇ ਇਸ ਸਰਕਾਰ ਨੂੰ ਚੈਲੰਜ ਕਰਦੇ ਆ ਬੇਟੇ ਤੁਹਾਡੇ ਪੱਖੀ ਆ, 10 ਕੱਢ ਕੇ ਦਿਖਾਲ ਦਿਓ। ਝੂਠ ਤੇ ਝੂਠ, ਝੂਠ ਤੇ ਝੂਠ। ਉਹ ਕਹਿੰਦੇ ਹੁੰਦੇ ਨਾ ਵੀ ਮੂੰਹ ਨੂੰ ਖੂਨ ਲੱਗ ਗਿਆ ਜੀ, ਇਹ ਹੁਣ ਨਹੀਂ ਮੁੜਦਾ ਪਿੱਛੇ। ਉਹ ਇਹਨਾਂ ਨੂੰ ਲੱਗ ਗਈ ਹੈ ਕਰਪਸ਼ਨ ਦਾ ਖੂਨ ਇਹਨਾਂ ਦੇ ਮੂੰਹ ਨੂੰ।
ਤੇ ਜੇਕਰ ਰਾਏ ਸਾਹਿਬ ਮੰਨ ਲਓ ਪੁਲਿਸ ਦੇ ਬਲ ਨਾਲ ਤੁਹਾਡੀ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਕਬਜ਼ਾ ਹੁੰਦਾ, ਤਾਂ ਫਿਰ ਰਾਏ ਸਾਹਿਬ ਦਾ ਪਹਿਲਾ ਐਕਸ਼ਨ ਕੀ?
ਜੱਟ ਬੰਨਾ ਨਹੀਂ ਟੱਪਣ ਦਿੰਦਾ ਭਾਈ, ਤੇ ਜ਼ਮੀਨਾਂ 'ਚ ਕਿਵੇਂ ਵੜ ਜਾਣਗੇ ਇਹ? ਅਸੀਂ ਮਰਨ ਦੀਆਂ ਤਿਆਰੀਆਂ ਕਰੀ ਬੈਠੇ ਹਾਂ। ਮੈਂ ਬਹੁਤ ਵਾਰ ਕਿਹਾ ਵੀ ਜਿਹੜੇ ਵੀ ਅਫਸਰ ਨੇ ਸਾਡੀ ਜ਼ਮੀਨ 'ਚ ਆਉਣਾ, ਜਿਹੜੇ ਵੀ ਸਰਕਾਰੀ ਨੁਮਾਇੰਦੇ ਨੇ ਆਉਣਾ, ਉਹ ਆਪਣੀ ਤਿਆਰੀ ਕੱਸ ਕੇ ਆਵੇ।
ਸਾਰੀ ਜ਼ਮੀਨ ਹੀ ਹੈ।
ਸਾਰੀ ਜ਼ਮੀਨ ਆ ਗਈ। ਆ ਮੇਰੀ ਹਵੇਲੀ ਦਿਖਾਓ, ਹਵੇਲੀ ਆ ਗਈ ਮੇਰੀ।
ਜੀ ਜੀ
ਹਾਂਜੀ, ਮੇਰਾ ਮਤਲਬ ਇੱਥੇ ਡੇਰਾ ਸਾਰਾ ਕੁਝ ਮੇਰਾ। ਇੱਕ ਮੈਂ ਵੇਅਰ ਹਾਊਸ ਬਣਾ ਕੇ ਰੈਂਟ ਤੇ ਦਿੱਤਾ ਹੋਇਆ, ਜਿਹਦੇ ਤੋਂ ਮੇਰੀ ਰੋਜ਼ੀ ਰੋਟੀ ਨਾਲ ਚੱਲਦੀ ਆ। 7 ਕਿੱਲਿਆਂ ਚੋਂ ਇਸ ਵੇਲੇ ਰੋਟੀ ਚਲਾਉਣੀ ਬੜੀ ਮੁਸ਼ਕਿਲ ਗੱਲ ਹੈ।
ਜੀ
ਜਿਹੜਾ ਮੇਰਾ ਇਨਕਮ ਸੋਰਸ ਸੀਗਾ, ਆਊਟ ਆਫ ਇਨਕਮ ਸੋਰਸ ਸੀਗਾ, ਉਹ ਮੇਰਾ ਉਹ ਡੰਪ ਦਾ ਰੈਂਟ ਸੀ, ਉਹ ਵੀ ਵਿੱਚ ਆ ਗਿਆ।
ਜੀ। ਨਹੀਂ, ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦਾ ਕਿ ਅਸੀਂ ਜਿਹੜਾ ਕਿਸਾਨਾਂ ਨੂੰ ਲੱਖ ਰੁਪਇਆ ਜਿਹੜਾ ਦੇ ਦਿਆਂਗੇ ਜਿਹੜਾ ਹੈਗਾ ਇੱਕ ਸਾਲ ਦਾ।
ਮੇਰੇ ਕੋਲ ਤਾਂ 7 ਖੇਤ ਹੈਗੇ ਆ, ਪਰ ਮੇਰੇ ਪੁਰਹੀਰਾਂ ਦੇ ਵਿੱਚ 4-4 ਕਨਾਲ, 6-6 ਕਨਾਲ ਵਾਲੇ ਲੋਕ ਨੇ। ਉਹ ਉਹਦੇ ਵਿੱਚੋਂ ਆਪਣੀ ਰੋਜ਼ੀ ਰੋਟੀ ਕਰਦੇ ਆ, ਉਹਦੇ ਵਿੱਚੋਂ ਉਹ ਸਾਲ ਦਾ ਮਿਹਨਤ ਕਰਕੇ ਆਪਣੇ ਹੱਥੀਂ ਉਹ ਆਪਣੀ ਰੋਟੀ ਰਹਿ ਗੁਜ਼ਰ ਵਧੀਆ ਚਲਾਉਂਦੇ। ਚੌਰ ਕਨਾਲਾਂ ਇਹਨੂੰ ਕਿੰਨਾ ਆਇਆ 50,000 ਦੇ ਹਿਸਾਬ ਨਾਲ, 25,000 ਨਾਲ ਭਗਵੰਤ ਮਾਨ ਜੀ ਨੂੰ ਦੱਸੋ ਵੀ ਕਿਹੜਾ ਘਰ ਚੱਲ ਜੂ ਇੱਕ ਸਾਲ। ਕਿਹਦੇ ਨਾਲ ਇਸ ਸਰਕਾਰ ਨੂੰ ਨਾ ਤੇ ਪਤਾ ਵੀ ਕਿਵੇਂ ਰੋਜ਼ੀ ਰੋਟੀ ਚੱਲਦੀ ਹੈ, ਨਾ ਇਹਨਾਂ ਦੇ ਬਿਊਰੋਕਰੇਟਸ ਨੂੰ ਪਤਾ। ਜਾਂ ਤੁਹਾਡੇ ਕੋਲ 60% ਦੁਆਬਾ ਉਹੀ ਖਾਲੀ ਪਿਆ, ਮੰਨ ਲਾ ਆਲ ਓਵਰ ਪੰਜਾਬ 40% ਖਾਲੀ ਪਿਆ, ਤੇ ਫਿਰ ਵਸਾਉਣਾ ਕਿਹਨੂੰ ਆ? ਤੁਸੀਂ ਬਾਹਰਲੀਆਂ ਸਟੇਟਾਂ ਲਿਆ ਕੇ ਵਸਾਉਣੀਆਂ। ਤੇ ਜਿਹੜੀ ਤੁਹਾਡੀ ਕੱਲੀ ਇਹ ਜ਼ਮੀਨ ਨਹੀਂ ਖੋਈ ਜਾ ਰਹੀ, ਇਹ ਤੁਹਾਡੀ ਹੋਂਦ ਤੇ ਡਾਕਾ।
ਪੈਸਿਆਂ ਨਾਲ ਜ਼ਮੀਨ ਨੂੰ ਤੋਲਿਆ ਜਾ ਸਕਦਾ।
ਇਹ ਤਾਂ ਕਹਿੰਦਾ ਹੈ ਨਾ ਭਗਵੰਤ ਮਾਨ 3-3 ਕਰੋੜ ਦਾ ਕਿੱਲਾ ਕਰ ਦੇਣਾ। ਅਸੀਂ ਇਹ 2011 ਚ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਵੀ ਤੁਸੀਂ ਸਾਨੂੰ ਇਹਦਾ 100-100 ਕਰੋੜ ਦਿਓ ਤਾਂ ਵੀ ਨਹੀਂ ਛੱਡਦੇ।
ਤੇ ਅੱਜ ਪਹੁੰਚਿਆ ਬਾਈ ਮਨਜੀਤ ਰਾਏ ਕੋਲ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਦੁਆਬਾ ਦੇ ਪ੍ਰਧਾਨ ਵੀ ਨੇ ਤੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹਨਾਂ ਦੀ ਲਗਭਗ ਸਾਰੀ ਜ਼ਮੀਨ ਆ ਜਿਹੜੀ ਉਹ ਆ ਚੁੱਕੀ ਹੈ, ਖੁਦ ਖੇਤੀ ਵੀ ਕਰਦੇ ਨੇ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਰਾਏ ਸਾਹਿਬ, ਕਿੱਦਾਂ ਦੇਖਦੇ ਹੋ ਜਦੋਂ ਸਾਰੀ ਜ਼ਮੀਨ ਹੁਣ ਮੈਨੂੰ ਲੱਗਦਾ ਤੁਸੀਂ ਇੱਕ ਪ੍ਰਧਾਨ ਦੇ ਤੌਰ ਤੇ ਨਾਲੋਂ ਜਿਹੜਾ ਹੈਗਾ ਇੱਕ ਦੁਖਿਆਰੇ ਜਿਹੜਾ ਹੈਗਾ ਕਿਸਾਨ ਦੇ ਤੌਰ ਤੇ ਜ਼ਿਆਦਾ ਵਿਚਰ ਰਹੇ ਹੋ।
ਸਤਿ ਸ਼੍ਰੀ ਅਕਾਲ। ਬਹੁਤ ਸੋਹਣਾ। ਬਿਲਕੁਲ ਬਿਲਕੁਲ ਕੋਟਲੀ ਸਾਹਿਬ, ਮੈਂ ਪੀੜਤ ਕਿਸਾਨ ਜਿਹਨੂੰ ਕਿਹਾ ਜਾ ਸਕਦਾ। ਆ ਜਿੱਥੇ ਆਪਾਂ ਖੜੇ ਆ, ਇਹ ਜ਼ਮੀਨ ਅੱਬਲ ਆ, ਸਿਰਾ, ਜਿਹੜੀ ਕਿ 4 ਫਸਲੀ ਜ਼ਮੀਨ ਹੈ।
ਜੀ ਜੀ।
ਇਹਦੇ ਲੋਕੀ ਮਤਲਬ 3 ਫਸਲੀ ਕਹਿੰਦੇ ਆ, ਅਸੀਂ 4 ਫਸਲਾਂ ਕੱਢਦੇ ਆ।
ਅੱਛਾ
4 ਫਸਲਾਂ ਇਵੇਂ ਕੱਢਦੇ ਆ ਵੀ ਜਿੱਥੇ ਅਸੀਂ ਕਣਕ ਬੀਜਦੇ ਆ, ਕਣਕ ਵੱਢਦੇ ਆ ਸਾਰੇ ਹੀ ਅਸੀਂ ਰੌਣੀ ਕਰਕੇ ਮੱਕੀ ਬੀਜ ਦੇਈਦੀ ਆ ਹਰੀ ਛੱਲੀ ਵਾਸਤੇ।
ਜੀ। ਜੀ।
ਉਹ ਸਾਡੀ ਹਰੀ ਛੱਲੀ ਟੁੱਟ ਗਈ ਆ ਉਹਨਾਂ ਖੱਤਿਆਂ 'ਚ ਹੁਣ ਜਿਹੜੀ ਬੀਜੀ ਉਹ, ਔਰ ਜਿਹੜੀ ਪਕਾਵੀਂ ਉਹ ਵੱਖਰੀ ਬੀਜੀ ਦੀ ਹੈ।
ਜੀ।
ਹਰੀ ਛੱਲੀ ਜਿਹੜੀ ਟੁੱਟ ਗਈ, ਉਹਦੀ ਜਗ੍ਹਾ ਹੁਣ ਤੋਰੀਆ ਬੀਜਿਆ ਗਿਆ। ਕੱਲ੍ਹ ਦਾ ਅਸੀਂ ਬੀਜੀ ਜਾਂਦੇ ਹਾਂ ਸਾਡੇ ਇੱਥੇ ਤੋਰੀਏ ਦਾ ਸਾਗ ਬੀਜਦਾ, ਜਿਹੜਾ ਉਹ 35-40 ਦਿਨ ਦੇ ਵਿੱਚ ਕੱਟਿਆ ਜਾਣਾ।
ਜੀ। ਕਿਆ ਜੀ
ਔਰ ਉਹ ਤੋਂ ਬਾਅਦ ਫਿਰ ਅਸੀਂ ਉਹਦੀ ਜਗ੍ਹਾ ਆਲੂ ਲਾਉਂਦੇ ਹਾਂ।
ਜੀ।
ਆਲੂ ਦੇ ਵੱਢ ਫਿਰ ਕਣਕ ਬੀਜਦੇ ਆ। ਜਾਣੀ ਕਿ ਮੱਕੀ ਹਰੀ ਛੱਲੀ ਵਾਲੀ, ਤੋਰੀਆ ਸਾਗ ਵਾਲਾ, ਆਲੂ ਔਰ ਕਣਕ, ਇਹ ਚਾਰ ਫਸਲਾਂ ਦਿੰਦੀ ਹੈ ਜ਼ਮੀਨ।
ਜੀ।
ਔਰ ਸਿਰਾ ਜ਼ਮੀਨ ਦਾ ਇਹ ਸਾਡੇ ਜਿਹੜੀ ਨਗਰ ਦੀ ਸਿਰਾ ਜ਼ਮੀਨ ਦਾ। ਔਰ ਕੋਟਲੀ ਸਾਹਿਬ, ਇਹ ਸਰਕਾਰ ਮਤਲਬ ਇਦਾਂ ਦੀ ਮੈਂ ਪਹਿਲੀ ਵਾਰੀ ਵੇਖੀ ਹੈ ਵੀ ਜਿਹਨੇ ਕੋਈ ਸਰਵੇ ਹੀ ਨਹੀਂ ਕਰਾਇਆ ਊਂ ਜਿਹੜੀ ਪੁੱਡਾ ਵਾਲਿਆਂ ਨੇ ਜ਼ਮੀਨ ਚੱਕ ਕੇ ਦੇਤੀ।
ਜੀ। ਜੀ।
ਇਹ 2011 ਚ 220 ਏਕੜ ਅਰਬਨ ਸਟੇਟ ਵਾਸਤੇ ਹੀ ਪ੍ਰਕਾਸ਼ ਸਿੰਘ ਬਾਦਲ ਨੇ ਚੱਕੀ ਸੀ।
ਅੱਛਾ ਜੀ।
ਪਰ ਅਸੀਂ ਜਦੋਂ ਜਾ ਕੇ ਮਿਲੇ ਉਹਨਾਂ ਨੂੰ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਸਾਡੇ ਤਾਂ ਪੁਰਹੀਰਾਂ ਦੀ ਪਹਿਲਾਂ ਹੀ ਜ਼ਮੀਨ ਬਹੁਤ ਸਾਰੀ ਆ ਗਈ ਹੈ, ਜਿਹੜੀ ਸਰਕਾਰ ਲੈ ਗਈ ਆ।
ਜੀ। ਜੀ। ਜੀ।
ਸਾਡੇ ਕੋਟਲੀ ਸਾਹਿਬ 410 ਏਕੜ ਦੇ ਕਰੀਬ ਸਰਕਾਰ ਪਹਿਲਾਂ ਲੈ ਚੁੱਕੀ ਆ, ਜਿਹੜੀ ਕਿ ਹੁਣ ਤੋਂ ਨਹੀਂ ਸ਼ੁਰੂ ਹੋਈ, ਲਗਭਗ ਇਹ 1972 ਤੋਂ ਸ਼ੁਰੂ ਹੋਈ ਹੈ।
ਠੀਕ ਹੈ। ਜੀ।
ਸਾਡੇ ਇੱਥੇ ਵਰਧਮਾਨ ਵਾਲੀ ਧਾਗਾ ਮਿੱਲ ਹੈ, ਉਹਦੇ ਵਾਸਤੇ 56 ਏਕੜ ਪਹਿਲਾਂ ਫਸਟ ਜਿਹੜੀ ਐਕਵਾਇਰ ਕੀਤੀ, ਉਹ ਜਿਹੜੀ ਇੰਡਸਟਰੀ ਨੂੰ ਦਿੱਤੀ, ਤੇ ਉਹ ਸਾਡੀ ਜਿਹੜੀ ਆ ਪੁਰਹੀਰਾਂ ਦੀ ਪੈਲੀ ਸੀ।
ਜੀ। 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 ਜੀ।
35-36 ਏਕੜ ਸਾਡੀ ਜਿਹੜੀ ਦਾਣਾ ਮੰਡੀ ਉਹ 'ਚ ਆ ਗਈ।
ਜੀ।
ਸਾਡੀ ਇੱਕ ਸਕੀਮ ਨੰਬਰ 2 ਆ ਇੱਥੇ ਇੰਪਰੂਵਮੈਂਟ ਟਰਸਟ ਦੀ, 1990 ਚ ਉਹ ਕੱਟੀ ਗਈ।
ਜੀ। ਜੀ।
ਔਰ ਉਦੋਂ ਹੀ ਉਸ ਗੇੜ 'ਚ 80 ਔਰ 90 ਦੇ ਵਿੱਚ ਵਿੱਚ 100 ਏਕੜ ਜਿਹੜੀ ਆ ਫੋਕਲ ਪੁਆਇੰਟ ਇੰਡਸਟਰੀ ਲਈ ਕੱਟੀ ਗਈ।
ਜੀ।
ਫਿਰ ਸਾਡਾ 132 ਏਕੜ ਸਾਡੀ ਜ਼ਮੀਨ ਹੈ, ਚੋਂ 90 ਏਕੜ ਜ਼ਮੀਨ ਸਾਡੀ ਨਾਲੇ 'ਚ ਆ ਗਈ ਚੋਚ, ਜਿਹੜੀ ਸਾਡੀ ਮਾਲਕਾਨਾ ਸ਼ਾਮਲਾਟ ਸੀਗੀ।
ਜੀ। ਜੀ।
ਔਰ ਉਸ ਤੋਂ ਇਲਾਵਾ ਫਿਰ ਆ ਬਾਈਪਾਸ ਲੰਘਿਆ ਸਾਡੇ।
ਜੀ।
ਇਹ ਬਾਈਪਾਸ ਜਿਹੜਾ ਆ ਇਹ ਪਹਿਲਾਂ ਦਾ ਲੰਘਿਆ ਹੋਇਆ ਬਾਈਪਾਸ, ਔਰ ਇਹ ਬਾਈਪਾਸ ਜਦੋਂ ਲੰਘਿਆ ਤਾਂ ਇਹਦੇ ਵਿੱਚ ਸਾਡੀ ਪੁਰਹੀਰਾਂ ਦੀ 66 ਏਕੜ ਆ ਗਈ।
ਜੀ। ਜੀ।
ਹੁਣ ਨਵਾਂ ਬਾਈਪਾਸ ਲੰਘਿਆ, ਉਹ 'ਚ ਫੇਰ ਆ ਗਈ ਜਿਹੜਾ ਭਾਰਤਮਾਲਾ ਪ੍ਰੋਜੈਕਟ ਵਾਲਾ।
ਜੀ। ਅੱਛਾ।
ਕਹਿਣ ਦਾ ਭਾਵ ਹੈ ਕੁੱਲ ਮਿਲਾ ਕੇ 410 ਏਕੜ ਦੇ ਕਰੀਬ ਸਾਡੀ ਪਹਿਲਾਂ ਜਾ ਚੁੱਕੀ ਆ, ਤੇ ਹੁਣ ਜਿਹੜੀ ਆ 300 ਏਕੜ ਆ ਸਾਡੀ ਹੁਣ ਹੋਰ ਜਿਹੜੀ ਇਹਨੇ ਨੋਟੀਫਾਈ ਕਰ ਦਿੱਤੀ ਪੁਰਹੀਰਾਂ ਦੀ ਇਕੱਲੇ ਦੀ, ਜਿਹੜੀ ਉਹਦਾ 550 ਏਕੜ ਹੈ ਹੁਸ਼ਿਆਰਪੁਰ ਦੀ, ਨਾਲ ਲੱਗਦਾ ਸ਼ੇਰਗੜ੍ਹ ਪਿੰਡ ਹੈ, ਉਹਨਾਂ ਦੀ ਵੀ ਇਸੇ ਤਰੀਕੇ ਨਾਲ ਜ਼ਮੀਨ ਹੈ, ਭਾਰੀ ਹੈ, ਅੱਬਲ ਹੈ, ਤੇ ਉਹ ਜ਼ਮੀਨ ਜਿਹੜੀ ਆ ਉਹ 250 ਏਕੜ ਦੇ ਕਰੀਬ ਉਹਨਾਂ ਦੀ ਆ ਗਈ।
ਨੋਟੀਫਾਈ ਕਰ ਜੀ। ਜੀ। ਤੇ ਜਦੋਂ ਫਿਰ ਤੁਸੀਂ ਆਪਦਾ ਇਹ ਮਾਮਲਾ ਜਿਹੜਾ ਹੈਗਾ ਆਪਦੀਆਂ ਭਰਾਤਰੀ ਜਥੇਬੰਦੀਆਂ ਨੂੰ ਦੱਸਿਆ, ਫਿਰ ਉਹ ਕੀ ਉਹਨਾਂ ਦਾ ਕਹਿਣਾ ਸਾਰੀ ਚੀਜ਼ ਤੇ?
ਦੇਖੋ, ਜਥੇਬੰਦੀਆਂ ਅੱਜ ਸਾਰੀਆਂ ਐਕਟਿਵ ਨੇ।
ਜੀ।
ਠੀਕ ਆ, ਇਹ ਅਲੱਗ-ਅਲੱਗ ਮਤਭੇਦ ਹੋ ਸਕਦੇ ਆ, ਪਰ ਸਾਰੇ ਹੀ ਲੜ ਰਹੇ ਨੇ।
ਜੀ। ਜੀ ਜੀ।
ਐਸਕੇਐਮ ਵੀ ਲੜ ਰਿਹਾ ਔਰ ਕਿਸਾਨ ਮਜ਼ਦੂਰ ਮੋਰਚਾ ਵੀ ਲੜ ਰਿਹਾ, ਨਾਨ ਪੋਲੀਟੀਕਲ ਐਸਕੇਐਮ ਵੀ ਲੜ ਰਿਹਾ।
ਜੀ। ਐਸ ਜੀ। ਜੀ।
ਅਸਲ ਦੇ ਵਿੱਚ ਇਹ ਜਿਹੜੀ ਅੱਜ ਚੋਟ ਲੱਗਣ ਲੱਗੀ ਆ, ਇਹਦੇ ਵਿੱਚ ਮੈਂ ਕਹੂੰਗਾ ਕੱਲੀ ਜਥੇਬੰਦੀਆਂ ਹੀ ਨਹੀਂ, ਅੱਜ ਮੋਟਰਸਾਈਕਲ ਮਾਰਚ ਨਿਕਲੇ ਨੇ ਸਾਰੇ ਜ਼ਿਲ੍ਹਿਆਂ 'ਚ।
ਜੀ। ਹਾਂਜੀ, ਬਿਲਕੁਲ ਬਿਲਕੁਲ।
ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕੋਟਲੀ ਸਾਹਿਬ, ਇੰਨਾ ਨੌਜਵਾਨ ਆਇਆ ਸਾਡਾ, ਮੈਂ ਫਗਵਾੜੇ ਤੇ ਜਲੰਧਰ ਤੇ ਹੁਸ਼ਿਆਰਪੁਰ ਹਾਜ਼ਰੀ ਲਵਾਈ ਹੈ, ਔਰ ਜਿਹੜਾ ਮੈਂ ਹਾਜ਼ਰੀ ਲਵਾ ਕੇ ਆਇਆ ਜਲੰਧਰ, ਕਿਉਂਕਿ ਫਗਵਾੜੇ ਇੱਕ ਨਗਰ ਦੀ ਜ਼ਮੀਨ ਆਈ ਆ, ਉੱਥੇ ਵੀ 400 ਤੋਂ 500 ਦੇ ਕਰੀਬ ਸੀਗਾ ਮੋਟਰਸਾਈਕਲ, ਪਰ ਜਲੰਧਰ ਤਾਂ ਹਜ਼ਾਰਾਂ ਦੀ ਤਾਦਾਦ 'ਚ ਸੀ।
ਜੀ। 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 ਜੀ।
ਔਰ ਉਹ ਮਤਲਬ ਉੱਥੇ 6 ਪਿੰਡਾਂ ਦੀ ਜ਼ਮੀਨ ਆਈ ਹੈ ਇਹਦੇ ਵਿੱਚ ਜਿਹੜੀ ਸਕੀਮ ਨੰਬਰ ਲੈਂਡ ਪੂਲਿੰਗ ਦੇ ਵਿੱਚ।
ਜੀ। ਲੈਂਡ ਪੂਲਿੰਗ।
ਸੋ ਅਸਲ ਜਿਹੜੀ ਗੱਲ ਹੈ ਵੀ ਉਹ ਲੋਕ ਆਪ ਮੁਹਾਰੇ ਨਿਕਲ ਕੇ ਆਏ ਆ।
ਜੀ।
ਅੱਜ ਉਹ ਕਹਿੰਦੇ ਇੱਕ ਇੰਚ ਵੀ ਨਹੀਂ ਜ਼ਮੀਨ ਦੇਣੀ।
ਜੀ।
ਅਸੀਂ ਚੈਲੰਜ ਵੀ ਕਰਕੇ ਆਏ ਹਾਂ।
ਜੀ।
ਮੈਂ ਉੱਥੇ ਮੀਡੀਆ ਰਾਹੀਂ ਚੈਲੰਜ ਕੀਤਾ ਸਰਕਾਰ ਨੂੰ ਵੀ ਜਿਹੜਾ ਤੁਸੀਂ ਕਹਿੰਦੇ ਆ ਸਾਡੇ ਨਾਲ ਕਿਸਾਨ ਰਾਜੀ ਨੇ, ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ, ਕਪੂਰਥਲਾ, ਸਾਰੇ ਹੀ ਉਧਰ ਨੂੰ ਟੋਟਲ ਜਿਨ੍ਹਾਂ ਦੀ ਜ਼ਮੀਨ ਨੋਟੀਫਾਈ ਕੀਤੀ ਗਈ ਆ, ਉਹ ਸਾਰੇ ਦੇ ਸਾਰੇ ਕਿਸਾਨ ਅਸੀਂ 20 ਅਗਸਤ ਨੂੰ ਇੱਕ ਕੁੱਕੜ ਪਿੰਡ ਮੱਡੀ ਮਹਾਪੰਚਾਇਤ ਕਰਨ ਜਾ ਰਹੇ ਹਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ।
ਜੀ। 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 ਜੀ।
ਉਹ 'ਚ ਇੱਕ ਵੱਖਰਾ ਕੈਬਨ ਲੱਗਿਆ ਹੋਊਗਾ ਜਿਹਦੇ ਵਿੱਚ ਟੋਟਲ ਉਹ ਕਿਸਾਨ ਹੋਣਗੇ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ 'ਚ ਨੋਟੀਫਾਈ ਕੀਤੀ ਹੈ, ਤੇ ਉਹ ਸਾਰੇ ਹੀ ਦੱਸਣਗੇ, 100 ਦੇ 100% ਕਿਸਾਨ ਹੋਣਗੇ।
ਜੀ। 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 ਜੀ।
ਤੇ ਇਸ ਸਰਕਾਰ ਨੂੰ ਚੈਲੰਜ ਕਰਦੇ ਆ ਜਿਹੜੇ ਤੁਹਾਡੇ ਪੱਖੀ ਆ, ਜਿਹੜੇ ਕਹਿੰਦੇ ਤੁਹਾਨੂੰ ਦੇ ਰਹੇ ਆ, ਲਿਆਓ ਸਾਹਮਣੇ।
ਹਾਂ। ਜੀ।
ਉਹ ਖੁੱਲਾ ਚੈਲੰਜ ਹੈ ਵੀ ਆਓ ਸਾਹਮਣੇ, ਇੱਕ ਪਾਸੇ ਅਸੀਂ ਲਾਇਆ ਉਹਨਾਂ ਦਾ ਕੈਬਨ ਉੱਥੇ, ਉਹਦੇ ਵਿੱਚ 1000 ਕਿਸਾਨ ਬੈਠੂਗਾ ਸਾਰੇ ਦੁਆਬੇ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ, ਔਰ ਇੱਕ ਪਾਸੇ ਤੁਸੀਂ 10 ਕੱਢ ਕੇ ਦਿਖਾ ਦਿਓ ਵੀ ਅਸੀਂ ਵਿੱਚੋਂ 10 ਜੀ ਆ ਤੁਹਾਨੂੰ ਜ਼ਮੀਨ ਦੇਣ ਨੂੰ ਤਿਆਰ ਆ।
ਜੀ। ਹਾਂ। ਜੀ।
ਝੂਠ ਤੇ ਝੂਠ, ਝੂਠ ਤੇ ਝੂਠ ਸਰਕਾਰ ਬੋਲਣ, ਮਤਲਬ ਇਹ ਪਤਾ ਨਹੀਂ ਇਹਨਾਂ ਦਾ ਕੀ ਪਰਸਨਲ ਇੰਟਰਸਟ ਹੈ, ਕੀ ਇਹਦੇ ਵਿੱਚੋਂ ਇਹਨਾਂ ਨੂੰ, ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਕੋਈ।
ਜੀ।
ਉਹ ਕਹਿੰਦੇ ਹੁੰਦੇ ਨਾ ਵੀ ਮੂੰਹ ਨੂੰ ਖੂਨ ਲੱਗ ਗਿਆ ਜੀ, ਇਹ ਹੁਣ ਨਹੀਂ ਮੁੜਦਾ ਪਿੱਛੇ।
ਜੀ।
ਉਹ ਇਹਨਾਂ ਨੂੰ ਲੱਗ ਗਈ ਹੈ ਕਰਪਸ਼ਨ ਦਾ ਖੂਨ ਇਹਨਾਂ ਦੇ ਮੂੰਹ ਨੂੰ, ਇਹਨਾਂ ਨੂੰ ਪੈਸਾ ਨਜ਼ਰ ਆਉਂਦਾ, ਵੱਡਾ ਸਕੈਂਡਲ ਹੋਣਾ ਇਹ ਚੋਂ ਕਰੋੜਾਂ ਰੁਪਈਆ ਅਰਬਾਂ ਖਾਣਾ, ਇਸ ਕਰਕੇ ਇਸ ਪਾਲਿਸੀ ਤੋਂ ਪਿੱਛੇ ਨਹੀਂ ਹਟ ਰਹੇ।
ਜੀ। ਮਨਜੀਤ ਰਾਏ ਨੂੰ ਜੇ ਖੁਦ ਦੇਖੀਏ ਤਾਂ ਕਿੰਨਾ ਘਾਟਾ ਪੈ ਜਾਣਾ, ਮੰਨ ਲਓ ਜੇ ਕਿੰਨੀ ਜ਼ਮੀਨ ਆ ਗਈ ਤੁਹਾਡੀ, ਜਾਂ ਕੁਛ ਹਿੱਸਾ ਆਇਆ ਜਾਂ ਸਾਰੀ ਆ ਗਈ, ਜਾਂ ਕੋਈ ਘਰ ਆ ਗਿਆ, ਜਾਂ ਜਿੱਥੇ ਤੁਸੀਂ ਕੰਮ ਕਰਦੇ ਹੋ ਆ ਗਿਆ, ਇਹਦੇ ਬਾਰੇ ਥੋੜਾ ਇਹ ਵੀ ਦੱਸੋ।
ਮੇਰੇ ਪਿਤਾ ਦੇ 6.5 ਏਕੜ ਸੀ, 6.5 ਏਕੜ ਤਾਂ 4 ਕਨਾਲੀ ਮਗਰੋਂ ਬੈ ਲਿਆ ਸੀ।
ਜੀ। ਜੀ।
ਮੇਰੇ ਜਿਹੜੇ ਹਿੱਸੇ ਆਉਂਦੇ ਮੇਰੇ ਪਿਤਾ ਦੇ, ਉਹ 7 ਏਕੜ ਨੇ, ਤੇ ਉਹ 7 ਦੇ 7 ਹੀ ਆ ਗਏ, ਸਾਰੀ ਜ਼ਮੀਨ ਆ ਗਈ।
ਜੀ। ਸਾਰੀ ਜ਼ਮੀਨ ਹੀ ਆ ਗਈ।
ਆ ਮੇਰੀ ਹਵੇਲੀ ਦਿਖਾਓ, ਹਵੇਲੀ ਆ ਗਈ ਮੇਰੀ।
ਜੀ। ਜੀ।
ਹਾਂਜੀ, ਮੇਰਾ ਮਤਲਬ ਇੱਥੇ ਡੇਰਾ ਸਾਰਾ ਕੁਝ ਮੇਰਾ, ਇੱਕ ਉਹ ਮੈਂ ਵੇਅਰ ਹਾਊਸ ਬਣਾ ਕੇ ਰੈਂਟ ਤੇ ਦਿੱਤਾ ਹੋਇਆ, ਜਿਹਦੇ ਤੋਂ ਮੇਰੀ ਰੋਜ਼ੀ ਰੋਟੀ ਨਾਲ ਚੱਲਦੀ ਆ। 7 ਕਿੱਲਿਆਂ ਚੋਂ ਇਸ ਵੇਲੇ ਰੋਟੀ ਚਲਾਉਣੀ ਬੜੀ ਮੁਸ਼ਕਿਲ ਗੱਲ ਹੈ।
ਜੀ।
ਜਿਹੜਾ ਮੇਰਾ ਇਨਕਮ ਸੋਰਸ ਸੀਗਾ, ਆਊਟ ਆਫ ਇਨਕਮ ਸੋਰਸ ਸੀਗਾ, ਉਹ ਮੇਰਾ ਉਹ ਡੰਪ ਦਾ ਰੈਂਟ ਸੀ, ਉਹ ਵੀ ਵਿੱਚ ਆ ਗਿਆ।
ਜੀ।
ਸੋ ਕਹਿਣ ਦਾ ਭਾਵ ਮੇਰੇ ਕੋਲ ਤਾਂ ਬਚਿਆ ਹੀ ਕੁਝ ਨਹੀਂ ਰਹਿ ਗੁਜ਼ਰ ਲਈ, ਕੇਵਲ ਇੱਕ ਮੇਰਾ ਘਰ ਹੈ ਜਿਹੜਾ ਉਹ ਨਗਰ ਪੁਰਹੀਰਾਂ 'ਚ ਹੈ, ਉਹ ਬਚਣਾ। ਇਹ ਸਾਰੀ ਦੀ ਸਾਰੀ ਪੈਲੀ ਆ ਜਾਣੀ। ਇਹ ਜਿਹੜੀ ਭਗਵੰਤ ਮਾਨ ਜੀ ਕਹਿੰਦੇ ਆ ਨਾ, ਮੈਂ ਦੇਖਿਆ ਵੀ ਪਹਿਲੀ ਸਰਕਾਰ ਹੈ ਜਿਹਨੇ 65,000 ਏਕੜ 'ਚ 20,000 ਪਰਿਵਾਰ ਕਿਸਾਨਾਂ ਦਾ ਤੇ 20,000 ਪਰਿਵਾਰ ਮਜ਼ਦੂਰਾਂ ਦਾ, 40,000 ਪਰਿਵਾਰ ਦੀ ਰਹਿ ਗੁਜ਼ਰ ਰੋਟੀ ਖੋਹਣ ਜਾ ਰਿਹਾ ਹੈ।
ਜੀ। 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 ਨਹੀਂ, ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦਾ ਕਿ ਅਸੀਂ ਜਿਹੜਾ ਕਿਸਾਨਾਂ ਨੂੰ ਲੱਖ ਰੁਪਇਆ ਜਿਹੜਾ ਦੇ ਦਿਆਂਗੇ, ਜਿਹੜਾ ਹੈਗਾ ਇੱਕ ਸਾਲ ਦਾ, ਪਤਾ ਨਹੀਂ 30,000 ਲਿਖਿਆ, 30,000 ਬੋਲਿਆ ਉਹਨਾਂ ਨੇ ਲੱਖ ਆ, ਤੇ ਫਿਰ ਤੁਹਾਡਾ ਗੁਜ਼ਰ ਬਸਰਾ ਤਾਂ ਵਧੀਆ ਹੋ ਜਾਊਗਾ ਲੱਖ ਰੁਪਏ ਨਾਲ।
ਤੁਸੀਂ ਕੋਟਲੀ ਸਾਹਿਬ, ਬੜੀ ਹਾਸੋਹੀਣੀ ਗੱਲ ਹੈ।
ਜੀ।
ਭਈ ਪਹਿਲਾਂ ਇਹ ਕਹਿੰਦੇ ਆ ਵੀ 30,000 ਦੇਵਾਂਗੇ, ਫਿਰ 50 ਕਰਤਾ ਵੀ 50 ਕਰਤਾ ਜੀ, 50 ਉਨਾ ਚਿਰ ਦੇਵਾਂਗੇ ਜਿੰਨਾ ਚਿਰ ਸਰਕਾਰ ਇਹਨੂੰ ਆਪਣੇ ਕਬਜ਼ੇ 'ਚ ਨਹੀਂ ਲੈਂਦੀ, ਡਿਵੈਲਪ ਕਰਨਾ ਨਹੀਂ ਸ਼ੁਰੂ ਕਰਦੀ, ਉਨਾ ਚਿਰ ਤੁਸੀਂ ਖੇਤੀ ਕਰ ਸਕਦੇ ਹੋ।
ਜੀ, ਜੀ, ਜੀ,
ਫੇਰ ਤੁਹਾਨੂੰ ਲੱਖ ਰੁਪਈਆ ਦੇਵਾਂਗੇ ਜਿੰਨਾ ਚਿਰ ਡਿਵੈਲਪ ਨਹੀਂ ਹੋਊਗੀ। ਉਹ ਹੈਗਾ 3 ਸਾਲ ਦਾ ਪੀਰੀਅਡ, ਉਹ 'ਚ ਲਿਖਿਆ ਆ ਵੀ 3 ਸਾਲ 'ਚ ਇਹਨੂੰ ਡਿਵੈਲਪ ਕਰਨਾ ਜੀ।
ਜੀ, ਜੀ, ਜੀ,
3 ਸਾਲ ਤੋਂ ਬਾਅਦ ਕਹਿੰਦੇ ਤੁਹਾਨੂੰ ਪਲਾਟ ਦੇ ਦੇਣਾ।
ਜੀ।
ਮੈਨੂੰ ਇਹ ਦੱਸਿਆ ਜਾਵੇ ਵੀ ਇੱਕ ਇੱਥੇ ਜੀ ਜਿਹੜਾ ਮੇਰੇ ਕੋਲ ਤਾਂ 7 ਖੇਤ ਹੈਗੇ ਆ, ਪਰ ਮੇਰੇ ਪੁਰਹੀਰਾਂ ਦੇ ਵਿੱਚ 4-4 ਕਨਾਲ 6-6 ਕਨਾਲ ਵਾਲੇ ਲੋਕ ਨੇ ਜਿਹੜੇ ਉਹਨਾਂ ਦੇ ਵਿੱਚ ਪਾਲਕ, ਮੇਥੀ, ਧਨੀਆ ਮੰਡੀ ਨਜ਼ਦੀਕ ਹੈ, ਉਹ ਉਹਦੇ ਵਿੱਚੋਂ ਆਪਣੀ ਰੋਜ਼ੀ ਰੋਟੀ ਕਰਦੇ ਆ।
ਜੀ, ਜੀ,
ਉਹਦੇ ਵਿੱਚੋਂ ਉਹ ਸਾਲ ਦਾ ਮਿਹਨਤ ਕਰਕੇ ਆਪਣੇ ਹੱਥੀਂ ਆਪਣੀ ਮਜ਼ਦੂਰੀ ਵੀ ਉਹਨਾਂ ਦੀ, ਉਹ ਆਪਣੀ ਰੋਟੀ ਰਹਿ ਗੁਜ਼ਰ ਵਧੀਆ ਚਲਾਉਂਦੇ ਆ।
ਹੂੰ
ਉਹਨਾਂ ਦਾ ਮੈਨੂੰ ਇਹ ਕੀ ਠੇਕਾ ਦੇਣਗੇ ਜੀ ਫਿਰ?
ਜੀ,
ਚੌਰ ਕਨਾਲਾਂ ਨੂੰ ਕਿੰਨਾ ਆਇਆ 50,000 ਦੇ ਹਿਸਾਬ ਨਾਲ, 25,000 ਨਾਲ ਭਗਵੰਤ ਮਾਨ ਜੀ ਨੂੰ ਦੱਸੋ ਵੀ ਕਿਹੜਾ ਘਰ ਚੱਲ ਜੂ ਇੱਕ ਸਾਲ।
ਜੀ, ਜੀ।
ਅਸਲ 'ਚ ਲੋਕਾਂ ਨੇ ਆਪਣਾ ਸਿਸਟਮ ਬਣਾਇਆ, ਕਿਸੇ ਨੇ 4 ਪਸ਼ੂ ਰੱਖੇ ਹੋਆ, ਉਹਦਾ ਕੀਲਾ ਖੰਡ ਹੈਗਾ, ਉਹ 'ਚੋਂ ਪੱਠੇ ਇੱਕ ਪਾਸੇ 4 ਕਨਾਲੀ ਬੀਜ ਲੈਂਦਾ, ਦੂਏ ਪਾਸੇ ਬੀਜ ਲੈਂਦਾ, ਪੱਠੇ ਬਦਲ ਕੇ ਬੀਜ ਕੇ ਆਪਣਾ ਉਹ ਦੁੱਧ ਵੇਚ ਕੇ ਗੁਜ਼ਾਰਾ ਕਰੀ ਜਾਂਦਾ।
ਜੀ, ਹੂੰ ਹੂੰ ਹਾਂ
ਉਹਨੂੰ ਦੱਸੋ ਇੱਕ ਕਿੱਲੇ ਦੇ ਵਿੱਚੋਂ ਕਿਵੇਂ ਉਹ ਗੁਜ਼ਾਰਾ ਕਰ ਲੂ ਆਪਣਾ। ਅਸਲ 'ਚ ਕਿਸੇ ਵੀ ਮੈਂ ਕਹੂੰਗਾ ਤਰੀਕੇ ਦੇ ਨਾਲ ਇਸ ਸਰਕਾਰ ਨੂੰ ਨਾ ਤੇ ਪਤਾ ਵੀ ਕਿਵੇਂ ਰੋਜ਼ੀ ਰੋਟੀ ਚੱਲਦੀ ਹੈ, ਨਾ ਇਹਨਾਂ ਦੇ ਬਿਊਰੋਕਰੇਟਸ ਨੂੰ ਪਤਾ।
ਹੂੰ।
ਉਹ ਏਸੀ ਕਮਰਿਆਂ 'ਚ ਬੈਠੇ ਉੱਤੇ ਫੈਸਲੇ ਕਰੀ ਜਾਂਦੇ ਆ। ਔਰ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਗੋਲੇ ਬਣਾ ਲਿਆ, ਔਰ ਦਿੱਲੀ ਵਾਲਿਆਂ ਦੇ ਗੋਲੇ ਬਣ ਕੇ ਅੱਜ ਉਹਨਾਂ ਦਾ ਜੋ ਕਹਿੰਦੇ ਆ ਉਹਨਾਂ ਦੇ ਤੋਤੇ ਬਣ ਕੇ ਬੋਲੀ ਜਾਂਦੇ ਆ ਬਸ।
ਤੇ ਨਹੀਂ, ਇੰਨਾ 65,000 ਏਕੜ ਬਹੁਤ ਵੱਡਾ ਜਿਹੜਾ ਹੈਗਾ ਇੱਕ ਮਾਰਜਨ ਹੁੰਦਾ, ਤੇ ਇੰਨਾ ਤੁਹਾਡੇ ਹਿਸਾਬ ਨਾਲ ਮਾਈਗ੍ਰੇਸ਼ਨ ਕਿੱਥੋਂ ਆਊਗੀ? ਪੈਸਾ ਡਿਵੈਲਪਮੈਂਟ ਕਰਨ ਵਾਸਤੇ ਸਰਕਾਰ ਕੋਲ ਤਾਂ ਵਿਆਹ ਖਾਣ ਨੂੰ ਨਹੀਂਗਾ, ਨੌਕਰੀਆਂ ਮਤਲਬ ਆਪਦੇ ਅਫਸਰਾਂ ਨੂੰ ਦੇਣ ਵਾਸਤੇ ਨਹੀਂ, ਤਨਖਾਹ ਦੇਣ ਵਾਸਤੇ ਨਹੀਂ। ਪੁੱਡਾ ਦੀਆਂ ਖਾਲੀ ਪਈਆਂ ਕਲੋਨੀਆਂ ਲਗਭਗ ਹਰ ਥਾਂ ਤੇ, ਠੀਕ ਆ। ਮਾਲਵੇ ਤੋਂ ਲੈ ਕੇ ਮਾਝੇ ਤੇ ਦੁਆਬੇ ਦੇ ਵਿੱਚ ਐਡਾ ਜ਼ੋਰਦਾਰ ਵਿਰੋਧ ਹੋ ਰਿਹਾ, ਕਿੱਦਾਂ ਜਿਹੜਾ ਹੈਗਾ ਫਿਰ ਕੀ ਤੁਸੀਂ ਇਹਨੂੰ ਦਿੱਲੀ ਦੇ ਅੰਦੋਲਨ ਤੋਂ ਵਾਂਗ ਜਿਹੜਾ ਭਖਾਓਗੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰੋਗੇ?
ਮੈਂ ਕੋਟਲੀ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਆਪਾਂ ਖੜੇ ਹਾਂ ਦੁਆਬੇ 'ਚ।
ਜੀ,
ਦੁਆਬੇ 'ਚ ਤਾਂ 50% ਤੋਂ 60% ਕੋਠੀਆਂ ਨੂੰ ਤਾਲੇ ਲੱਗੇ ਹੋਏ ਆ।
ਹੂੰ
ਜੇ ਆਲ ਓਵਰ ਪੰਜਾਬ ਚ ਲਾ ਲਈਏ 40% ਐਵਰੇਜ ਕੋਠੀਆਂ ਨੂੰ ਤਾਲੇ ਲੱਗੇ ਹੋਏ, ਲੋਕ NRI ਬਾਹਰ ਗਏ ਹੋਏ ਨੇ, ਖਾਲੀ ਪਈਆਂ ਨੇ ਔਰ ਵੇਚ ਰਹੇ ਨੇ।
ਜੀ ਜੀ ਜੀ, ਜੀ,
ਮੈਂ ਤੁਹਾਨੂੰ ਵਿਖਾ ਸਕਦਾ, ਮੇਰੇ ਕੋਲ ਕੋਠੀ ਹੈ ਜਿਹੜੀ 40 ਮਰਲਿਆਂ 'ਚ ਕੋਠੀ ਹੈ ਬਣੀ ਪਈ ਹੈ, ਉਹਦਾ ਉਹ ਕਰੋੜ ਰੁਪਈਆ ਮੰਗਦੇ ਆ, ਉਹ ਨਹੀਂ ਮਿਲ ਰਿਹਾ ਉਹਨਾਂ ਨੂੰ, 80 ਲੱਖ ਦੀ ਆਫਰ ਹੈ।
ਜੀ, ਜੀ, ਜੀ,
ਤੁਸੀਂ ਦੇਖੋ 40 ਮਰਲੇ ਵਿੱਚ ਇਹ ਕਿਹਦੇ ਹਿਸਾਬ ਨਾਲ ਭਗਵੰਤ ਮਾਨ ਕਹਿ ਰਿਹਾ ਵੀ ਇੱਥੇ ਜੀ ਅਸੀਂ ਕਲੋਨੀਆਂ ਕੱਟਣੀਆਂ, ਕਿਹੜੇ ਲਿਆ ਕੇ ਵਸਾਉਣੇ ਨੇ?
ਜੀ, ਹਾਂ ਹਾਂ
ਜਾਂ ਤੁਹਾਡੇ ਕੋਲ 60% ਦੁਆਬਾ ਉਹੀ ਖਾਲੀ ਪਿਆ, ਮੰਨ ਲਾ ਆਲ ਓਵਰ ਪੰਜਾਬ 40% ਖਾਲੀ ਪਿਆ, ਤੇ ਫਿਰ ਵਸਾਉਣਾ ਕਿਹਨੂੰ ਆ?
ਜੀ, ਜੀ, ਬਿਲਕੁਲ।
ਬੜੀ ਇੱਥੇ ਦੁਖਦਾਈ ਗੱਲ ਆ ਕੋਟਲੀ ਸਾਹਿਬ। ਇਹਨਾਂ ਦਾ ਇੱਕ ਬੱਬੀ ਬਾਦਲ ਇੱਕ ਦਿਨ ਬੈਠਾ ਸੀ, ਹੈਨਾ, ਉਹ ਮੇਰੇ ਨਾਲ ਡਿਬੇਟ 'ਚ ਸੀ ਤੇ ਮੈਂ ਉਹਨੂੰ ਉੱਥੇ ਵੀ ਕੁਐਸਚਨ ਕੀਤਾ ਸੀ।
ਹਾਂ ਜੀ,
ਉਹ ਕਹਿੰਦਾ ਜੀ ਨੋਇਡਾ ਦੇ ਵਿੱਚ ਫੈਕਟਰੀਆਂ ਬੜਾ ਉੱਥੇ ਤੰਗ ਜਗ੍ਹਾ ਹੈ ਤੇ ਉੱਥੇ ਲੋਕਾਂ ਦੇ ਰਹਿਣ ਨੂੰ ਉੱਥੇ ਜਿਹੜਾ ਉੱਥੇ ਪੋਲਿਊਸ਼ਨ ਬੜਾ ਹੈ ਤੇ ਉਹ ਲੋਕ ਆ ਕੇ ਬਸਣਗੇ।
ਜੀ, ਜੀ, ਅੱਛਾ।
ਇੱਕ ਇਹਨਾਂ ਦਾ ਮੈਂ ਬੋਲਦਾ ਵੇਖਿਆ, ਆਮ ਆਦਮੀ ਪਾਰਟੀ ਦਾ, ਉਹਨੂੰ ਮੈਨੂੰ ਨਾਂ ਨਹੀਂ ਯਾਦ, ਉਹ ਕਹਿੰਦਾ ਜੀ ਹਿਮਾਚਲ ਦੇ ਵਿੱਚ ਪਹਾੜੀਆਂ ਬਹੁਤ ਨੇ, ਉਹਨਾਂ ਲੋਕਾਂ ਦੇ ਰਹਿਣ ਨੂੰ ਘਰ ਹੈ ਨਹੀਂ, ਉਹ ਆ ਕੇ ਵਸਣਗੇ।
ਹਾਂ ਅੱਛਾ,
ਇਹਦਾ ਮਤਲਬ ਪੰਜਾਬ ਨੂੰ ਉਜਾੜ ਕੇ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਘਰ ਖੋਹ ਕੇ, ਉਹਨਾਂ ਕੋਲੋਂ ਉਹਨਾਂ ਦੇ ਪਿੰਡ ਖੋਹ ਕੇ ਤੁਸੀਂ ਬਾਹਰਲੀਆਂ ਸਟੇਟਾਂ ਲਿਆ ਕੇ ਵਸਾਉਣੀਆਂ।
ਹਾਂ
ਹਿਮਾਚਲ ਵਾਲਿਆਂ ਨੇ ਲਿਖ ਕੇ ਲਾਤਾ ਆ ਵੀ ਭਾਈ ਇੱਥੇ ਜ਼ਮੀਨ ਨਹੀਂ ਖਰੀਦ ਸਕਦੇ, ਉੱਤਰਾਖੰਡ ਵਾਲਿਆਂ ਨੇ ਲਿਖ ਕੇ ਲਾਤਾ, ਰਾਜਸਥਾਨ ਨੇ ਲਿਖ ਕੇ ਲਾਤਾ ਵੀ ਜ਼ਮੀਨ ਨਹੀਂ ਖਰੀਦ ਸਕਦੇ।
ਜੀ
ਇਹ ਹੁਣ ਬਾਹਰੋਂ ਲਿਆ ਕੇ ਇੱਥੇ, ਅਸੀਂ ਤਾਂ ਕਹਿੰਦੇ ਆ ਵੀ ਕਾਨੂੰਨ ਬਣਾਓ ਵੀ ਬਾਹਰਲਾ ਕੋਈ ਆ ਕੇ ਤੇ ਜ਼ਮੀਨ ਨਾ ਖਰੀਦ ਸਕੇ।
ਜੀ।
ਇਹਦਾ ਮਤਲਬ ਇਹ ਜਿਹੜਾ ਇਹ ਪਾਲਿਸੀ ਦੇ ਪਿੱਛੇ ਕੁਝ ਹੋਰ ਹੈ।
ਜੀ
ਇਹ ਤੁਹਾਨੂੰ ਮਿਨੋਰਟੀ 'ਚ ਲਿਆਉਣਾ ਹੈ ਨਹੀਂ ਤੇ ਮੈਜੋਰਟੀ ਦੇ ਵਿੱਚ ਇੱਥੇ ਹੋਰ ਲੋਕ ਲਿਆ ਕੇ ਵਸਾਉਣੇ ਆ। ਤੇ ਜਿਹੜੀ ਤੁਹਾਡੀ ਇਕੱਲੀ ਇਹ ਜ਼ਮੀਨ ਨਹੀਂ ਖੋਈ ਜਾ ਰਹੀ, ਇਹ ਤੁਹਾਡੀ ਹੋਂਦ ਤੇ ਡਾਕਾ ਹੈ।
ਬਿਲਕੁਲ। 2026 ਦੇ ਵਿੱਚ ਜਿਹੜੀ ਜਨਗਣਨਾ ਹੋਣੀ ਹੈ ਤਾਂ ਲਗਭਗ ਮੈਨੂੰ ਮਾਈਨਸ ਦੇ ਵਿੱਚ ਜਿਹੜਾ ਹੈਗਾ ਪੰਜਾਬੀਆਂ ਦੀ ਗਿਣਤੀ ਤਾਂ ਚਲੀ ਜਾਣੀ ਹੈ ਤਾਂ ਦੁਨੀਆ ਤਾਂ ਹੈ।
ਹਾਂ,
ਇੱਕ ਗੱਲ ਆ ਵੀ ਜ਼ਮੀਨ ਨੂੰ ਤੁਸੀਂ ਕੀ ਦੇਖਦੇ ਹੋ, ਕਿ ਤੁਸੀਂ ਇਹ ਤੁਹਾਡੀ ਪ੍ਰਾਪਰਟੀ ਆ, ਤੁਹਾਨੂੰ ਲੱਗਦਾ ਵੀ ਪੈਸਿਆਂ ਨਾਲ ਜ਼ਮੀਨ ਨੂੰ ਤੋਲਿਆ ਜਾ ਸਕਦਾ?
ਮੈਂ ਕਿਹਾ ਜੀ ਕਰੋੜਾਂ ਅਰਬਾਂ ਨਾਲ ਨਹੀਂ।
ਜੀ
ਇਹ ਤਾਂ ਕਹਿੰਦਾ ਹੈ ਨਾ ਭਗਵੰਤ ਮਾਨ ਵੀ ਜੀ ਇਹ ਤੁਹਾਨੂੰ ਅਸੀਂ ਇਹ 3-3 ਕਰੋੜ ਦਾ ਕਿੱਲਾ ਕਰ ਦੇਣਾ ਜਾਂ 4-4 ਕਰੋੜ ਦਾ ਕਿੱਲਾ ਕਰ ਦੇਣਾ।
ਜੀ ਜੀ
ਅਸੀਂ ਇਹ 2011 ਚ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਵੀ ਤੁਸੀਂ ਸਾਨੂੰ ਇਹਦਾ 100-100 ਕਰੋੜ ਦਿਓ ਤਾਂ ਵੀ ਨਹੀਂ ਛੱਡਦੇ।
ਜੀ ਹੂੰ
ਕੋਟਲੀ ਸਾਹਿਬ ਘਰ 'ਚ ਬੈਠੇ ਆ, ਉੱਠ ਕੇ ਇੱਥੇ ਆ ਜਾਂਦੇ ਆ, ਇੱਥੇ ਸਾਨੂੰ ਡਰ ਡੁੱਕਰ ਨਹੀਂ, ਮੁੰਡ ਬੈਠੇ ਆ, ਇੱਥੇ ਪਸ਼ੂ ਪਾ ਰੱਖਿਆ, ਹੁਣ ਮੇਰੇ ਬੰਦਾ ਹੈ ਨਹੀਂ ਤਾਂ ਮੈਂ ਇੱਥੇ ਰਾਤ ਨੂੰ ਆ ਕੇ ਸੌਂ ਜਾਂਦਾ, ਆਪਣੀ ਰਾਖੀ ਕਰਦੇ ਆ। ਦੱਸੋ ਵੀ ਘਰ ਛੱਡ ਕੇ ਅੱਜ ਤੋਂ 50 ਕਿਲੋਮੀਟਰ ਕਿੱਥੇ ਜਾਵਾਂਗੇ ਜੇ ਮਿਲ ਜੂ ਤਾਂ, ਉਹ ਵੀ ਪਤਾ ਨਹੀਂ ਮਿਲਦੀ ਕਿ ਨਹੀਂ ਮਿਲਦੀ।
ਹੂੰ ਜੀ
ਅੱਛਾ, ਇਹ ਉਹ ਮਿਲੂਗੀ ਵੀ ਉਦੋਂ ਜਦੋਂ ਇਹ ਵਿਕੂਗੀ।
ਜੀ
ਤੁਹਾਨੂੰ ਤਾਂ 3 ਸਾਲ ਬਾਅਦ ਹੀ ਨਹੀਂ ਪਲਾਟ ਦੇ ਦੇਣੇ ਆ।
ਹਾਂ
ਮੈਂ ਕੋਟਲੀ ਸਾਹਿਬ ਤੁਹਾਨੂੰ ਦੱਸਾਂ, ਮੇਰੇ ਹੁਸ਼ਿਆਰਪੁਰ ਚ ਆਪਾਂ ਜਿੱਥੇ ਖੜੇ ਜਿਸ ਨਗਰ ਚ 31 ਕਿੱਲੇ ਇੰਪਰੂਵਮੈਂਟ ਟਰਸਟ ਨੇ ਡਿਵੈਲਪ ਕੀਤੇ ਹੋਏ 1990 ਦੇ, 35 ਸਾਲ ਹੋ ਗਏ, ਹਾਲ ਤੱਕ ਨਹੀਂ ਵਿਕੇ।
ਜੀ ਜੀ ਹਾਲੇ ਤੱਕ ਨਹੀਂ ਵਿਕੇ।
22 ਸਾਲ ਪਹਿਲਾਂ ਸਾਡੇ ਸਕੱਤਰੇਤ ਇੱਥੇ ਬਣਿਆ ਸੈਕਟਰੀਏਟ।
ਹਾਂ
ਉਹ ਸੈਕਟਰੀਏਟ ਜਦੋਂ ਬਣਾਇਆ, ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲਾਂ ਸਰਕਾਰ ਆਈ ਉਦੋਂ ਬਣਿਆ ਸੀ, ਤਾਂ ਉਹਦੇ ਸਾਹਮਣੇ ਉਦੋਂ ਹੀ ਉਹ ਕੱਟ ਦਿੱਤੀ ਇਹਨਾਂ ਨੇ ਪੁੱਡਾ ਦੀ।
ਜੀ ਜੀ
ਉਹਦੇ ਵਿੱਚ ਕਮਰਸ਼ੀਅਲ ਬਣੇ ਆ ਸ਼ੋਰੂਮ, ਬਕਾਇਦਾ ਬਣਾਏ ਸ਼ੋਰੂਮ ਵੇਚਣ ਲਈ, ਖੰਡਰ ਬਣ ਗਏ, ਉਹ ਕਿਸੇ ਨੇ ਖਰੀਦੇ ਨਹੀਂ।
ਜੀ ਜੀ ਬਿਲਕੁਲ। ਨਾਲੇ ਸਰਕਾਰੀ ਤਾਂ ਜਿਹੜਾ ਆਪਾਂ ਗੱਲ ਕਰੀਏ ਵੀ ਸਰਕਾਰ ਦੇ ਕੋਈ ਇਨਫਰਾਸਟ੍ਰਕਚਰ ਦੇ ਲੋਕਾਂ ਦਾ ਭਰੋਸਾ ਕਿੰਨਾ ਕੁ ਹੁੰਦਾ, ਕੌਣ ਇੱਥੇ ਆ ਕੇ ਜਿਹੜੀਆਂ ਇਹ ਚੀਜ਼ਾਂ ਲਊਗਾ। ਪਰ ਇੱਕ ਗੱਲ ਹੈਗੀ ਆ ਵੀ ਕੋਈ ਤਾਂ ਤੁਸੀਂ ਇਹਦੇ ਬਾਰੇ ਕੀਤਾ ਹੋਣਾ ਸਰਵੇ ਵੀ ਐਡਾ ਵੱਡਾ ਜਿਹੜਾ ਇੱਕ ਤਰ੍ਹਾਂ ਦਾ ਸਕੈਮ ਆ ਰਾਤੋਂ ਰਾਤ ਪੰਜਾਬ ਦੇ ਲੋਕਾਂ ਦੇ ਸਿਰ ਤੇ ਲਿਆ ਕੇ ਖੜਾ ਕਰਨ ਦਾ ਕੀ ਆ, ਜਿਹਦੀ ਤੁਕ ਦੂਰ ਦੂਰ ਤੱਕ ਨਹੀਂ ਬਣਦੀ, ਨਾ ਤਾਂ ਇਹਨਾਂ ਤੋਂ ਡਿਵੈਲਪ ਹੋਣੀ ਆ, ਨਾ ਇਹਨਾਂ ਪੈਸਾ ਹੈ, ਨਾ ਕੁਝ ਹੋਰ ਹੈ। ਕੀ ਲੱਗਦਾ ਫਿਰ ਕੀ ਕਿਹੜੇ ਚੱਕਰਾਂ 'ਚ ਪੈ ਗਏ ਇਸ ਵਕਤ?
ਕੋਟਲੀ ਸਾਹਿਬ, ਇਹਨਾਂ ਨੇ ਸਰਕਾਰ ਸੱਤਾ 'ਚ ਲੈਣ ਦੀ ਲੋਕਾਂ ਨੂੰ ਝੂਠ ਬੋਲ ਕੇ ਬੜੇ ਬੜੇ ਵਾਅਦੇ ਕਰਕੇ, ਕੋਈ 20,000 ਅਸੀਂ ਮਾਈਨਿੰਗ ਦਾ ਲੈ ਕੇ ਆਉਣਾ, 6,000 ਅਸੀਂ ਸਾਲ ਦਾ ਖੱਡਾਂ 'ਚੋਂ ਕੱਢ ਲਿਆਉਣਾ, ਅਸੀਂ ਸ਼ਰਾਬ ਤੋਂ ਇੰਨੇ ਲੈ ਆਉਣੇ ਆ।
ਜੀ ਅਸੀਂ ਖੱਡਾਂ 'ਚੋਂ ਕੱਢਾਂਗੇ, ਹੱਡਾਂ 'ਚੋਂ ਕੱਢ ਲਾਂਗੇ। ਹੂੰ
ਉਹ ਤਾਂ ਹੜੱਪ ਕਰ ਗਏ ਇਹਨਾਂ ਦੇ MLA।
ਜੀ
6,000 ਕਰੋੜ ਸਾਲ ਦਾ ਕਹਿੰਦੇ ਸੀ, 3 ਸਾਲ ਹੋ ਗਏ, 20,000 ਕਰੋੜ ਕਿੱਥੇ ਆ ਉਹ?
ਜੀ
ਕਿਹੜੇ ਸਰਕਾਰੀ ਖਜ਼ਾਨੇ 'ਚ ਦਿਖਾ ਦੇਣ, ਦਿਖਾਵੇ ਕੇਜਰੀਵਾਲ, ਦਿਖਾਵੇ ਭਗਵੰਤ ਮਾਨ ਵੀ ਕਿੱਥੇ ਆ ਉਹ ਰੇਤਾ ਦਾ ਮਾਈਨਿੰਗ ਦਾ।
ਜੀ ਜੀ
ਪਰ ਹੁਣ ਇਹਨਾਂ ਨੂੰ ਨਜ਼ਰ ਆਉਂਦਾ ਵੀ ਕਰਜ਼ਾ ਹੀ ਨਹੀਂ ਇੰਨਾ ਕੁ ਚੱਕ ਲਿਆ, ਇਹਨੂੰ ਹੋਰ ਲੱਭਣਾ ਨਹੀਂ, ਤੇ ਫਿਰ ਹੁਣ ਕਰਜ਼ਾ ਕਿੱਥੋਂ ਲਈਏ?
ਹਾਂ ਜੀ।
ਹੁਣ ਇਹਨਾਂ ਨੇ ਪਾਲਿਸੀ 'ਚ ਲਿਖਿਆ, ਪੜ੍ਹ ਕੇ ਵੇਖਿਓ, ਪਾਲਿਸੀ 'ਚ ਲਿਖਿਆ ਵੀ 1 ਕਰੋੜ ਰੁਪਈਆ ਇੱਕ ਕਿੱਲੇ ਤੇ ਡਿਵੈਲਪਮੈਂਟ ਦਾ ਲਾਉਣਾ ਤੇ ਵਰਲਡ ਬੈਂਕ ਤੋਂ ਕਰਜ਼ਾ ਲੈਣਾ।
ਜੀ। ਜੀ।
ਉਹ ਪਾਲਿਸੀ ਇਹਨਾਂ ਨੇ ਹੁਣ ਉਹ ਚੱਕ ਦਿੱਤੀ ਆ ਉੱਥੋਂ, ਮੇਰੇ ਕੋਲ ਕਾਪੀ ਹੈਗੀ ਉਹਦੀ, ਮੈਂ ਵਿਖਾ ਸਕਦਾ, ਉਹ 'ਚ ਲਿਖਿਆ ਵੀ ਵਰਲਡ ਬੈਂਕ ਤੋਂ ਕਰਜ਼ਾ ਲਿਆ ਜਾਊਗਾ।
ਜੀ। ਜੀ। ਠੀਕ ਹੈ।
ਹੁਣ ਇਹਨਾਂ ਨੇ ਕੀ ਟੀਚਾ ਬਣਾ ਲਿਆ, 165 ਕਲੋਨੀਆਂ ਨੇ ਪਾਈਪਲਾਈਨ 'ਚ, ਹਜੇ ਤਾਂ 27 ਵਾਰ ਆਈਆਂ ਨੇ।
ਜੀ। ਅੱਛਾ।
65,000 ਏਕੜ ਨਹੀਂ, ਇਹ 1.5 ਲੱਖ ਏਕੜ ਦਾ ਟੀਚਾ ਹੈ ਤੇ 1.5 ਲੱਖ ਕਰੋੜ ਹੀ ਕਰਜ਼ਾ ਚੱਕਣਗੇ।
ਅੱਛਾ। ਜੀ।
ਉਹਦੇ ਵਿੱਚੋਂ 25-30 ਹਜ਼ਾਰ ਕਰੋੜ ਲਾ ਦੇਣਗੇ ਮਾੜੀਆਂ ਮੋਟੀਆਂ ਲੀਕਾਂ ਲਾ ਕੇ, ਰਾਹੇ ਬਣਾ ਕੇ।
ਜੀ।
ਪਰ ਬਾਕੀ ਕੀ ਕਰਨਗੇ? ਬਾਕੀ ਕਰਨਗੇ ਉਹ ਚੋਂ ਕਰਪਸ਼ਨ।
ਜੀ।
ਉਹ ਕੀ ਕਰਨਗੇ? ਕਹਿਣਗੇ ਜੀ ਅਸੀਂ ਤਾਂ ਉਧਰੋਂ ਜ਼ਮੀਨ ਚੋਂ ਵੇਚ ਕੇ ਫਿਰ ਲੈ ਆਵਾਂਗੇ ਤੇ ਤੁਸੀਂ ਹੁਣ ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇ ਦਿਓ, ਪਿੰਡਾਂ ਨੂੰ ਗ੍ਰਾਂਟਾਂ ਦੇ ਦਿਓ ਤੇ ਕੁਝ ਉਹਦੇ ਵਿੱਚੋਂ ਕਰਪਸ਼ਨ ਕਰ ਲਓ।
ਜੀ। ਜੀ।
ਬਿਹਾਰ ਦੀ, ਗੁਜਰਾਤ ਦੀ, ਪੰਜਾਬ ਦੀ ਮੁੜ ਕੇ ਇਲੈਕਸ਼ਨ ਲੜਨੇ ਨੂੰ ਸਾਡੀਆਂ ਜੁੱਤੀਆਂ ਸਾਡਾ ਹੀ ਸਿਰ, ਸਾਡੀ ਜ਼ਮੀਨ ਤੇ ਕਰਜ਼ਾ ਚੱਕ ਕੇ ਤੇ ਉਹ ਸਾਡੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਣਗੇ।
ਜੀ। ਜੀ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਹੁਣ ਮੰਨ ਲਓ ਕਿਉਂਕਿ ਪੀਐਮ ਮੋਦੀ ਦਾ ਬਿਆਨ ਸੀਗਾ, ਕਿਉਂਕਿ ਟਰੰਪ ਦਾ ਲਗਾਤਾਰ ਜਿਹੜਾ ਪ੍ਰੈਸ਼ਰ ਸੀਗਾ ਵੀ ਖੇਤੀ ਵਾਸਤੇ ਤੇ ਜਿਹੜਾ ਹੈਗਾ ਡੇਅਰੀ ਪ੍ਰੋਡਕਟਾਂ ਵਾਸਤੇ ਜਿਹੜੀ ਹੈਗੀ ਆ ਖੋਲ੍ਹੀ ਜਾਵੇ, ਤੁਸੀਂ ਵੀ ਕਹਿ ਰਹੇ ਹੋ ਕਿ ਤੁਹਾਡੇ ਮੱਧ ਦੇ ਵਿੱਚ ਲਿਖਿਆ ਕਿ ਵਰਲਡ ਬੈਂਕ ਨੇ ਸਾਰਾ ਕੁਝ ਕਰਨਾ, ਕੀ ਲੱਗਦਾ ਫਿਰ ਪੂਰੀ ਜਿਹੜੇ ਵੱਡੇ ਕਾਰਪੋਰੇਟ ਆ ਪੂਰੀ ਦੁਨੀਆ ਨੂੰ ਚਲਾਉਣ ਵਾਲੇ, ਉਹਨਾਂ ਨਾਲ ਹੁਣ ਪੰਜਾਬ ਦੇ ਕਿਸਾਨਾਂ ਦਾ ਸਿੱਧਾ ਟੱਕਰ ਹੈ?
ਬਿਲਕੁਲ, ਅੱਜ ਇਹ ਜਿਹੜਾ ਅਸੀਂ ਰੌਲਾ ਇੰਨੇ ਚਿਰਾਂ ਦਾ ਪਾ ਰਹੇ ਹਾਂ, ਗੈਟ ਦਾ ਰੌਲਾ ਪੈ ਰਿਹਾ, ਅੱਜ ਇਹ WTO ਦਾ ਰੌਲਾ ਪੈ ਰਿਹਾ ਵੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕਹਿੰਦੀ ਹੈ ਵੀ ਇਹ ਜਿਹੜੇ ਛੋਟੇ ਫਾਰਮ ਇਹਨਾਂ ਨੂੰ ਕੱਢੋ ਬਾਹਰ, MSP ਦੇਣੀ ਬੰਦ ਕਰੋ।
ਜੀ। ਜੀ।
ਅਸਲੀ ਇਹ ਆ ਵੀ ਛੋਟਾ ਫਾਰਮਰ ਉਹਨੂੰ ਖਤਮ ਕਰੋ, ਵੱਡੇ ਵੱਡੇ ਫਾਰਮ ਬਣਾਓ।
ਜੀ।
ਸਾਨੂੰ ਤਾਂ ਇਹ ਵੀ ਖਦਸ਼ਾ ਹੈ ਵੀ ਇਹਨਾਂ ਨੂੰ ਵੀ ਪਤਾ ਵੀ ਇੱਥੇ ਇੰਨੇ ਤਾਂ ਲੋਕ ਹੀ ਹੈ ਨਹੀਂ, ਜੇ ਇਕੱਲੇ ਲੁਧਿਆਣੇ 'ਚ ਲਾਈਏ, ਜਿੰਨੀ ਪ੍ਰਾਪਰਟੀ ਉੱਥੇ ਲੁਧਿਆਣੇ ਕਰਨ ਲੱਗੇ ਇਹ 24,000 ਏਕੜ, ਤੇ ਉਹਦੇ ਨਾਲ ਹੋਰ ਕਰਨੀ ਹੈ ਇੰਡਸਟਰੀਅਲ ਪਾਰਕ ਲਈ 15,000 ਹੋਰ ਹੈ, 40,000 ਏਕੜ।
ਜੀ। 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 15,000 ਹੋਰ ਹੋ ਗਿਆ। ਜੀ।
ਤੁਸੀਂ ਇਹ ਦੇਖੋ ਵੀ 3 ਕਰੋੜ ਬੰਦਾ ਕਿੱਥੋਂ ਲਿਆਉਣਾ ਇਹਨਾਂ ਨੇ।
ਜੀ।
ਅਸਲ ਪਾਲਿਸੀ ਸਾਨੂੰ ਜੋ ਨਜ਼ਰ ਆਉਂਦੀ ਆ ਕੋਟਲੀ ਸਾਹਿਬ, ਇੱਕ ਬੜੀ ਸ਼ੱਕ ਦੇ ਦਾਇਰੇ 'ਚ ਆ ਵੀ ਇਹ ਜਿੱਥੇ ਜਿੱਥੇ ਜ਼ਮੀਨ ਕੀਤੀ ਗਈ ਆ, ਲਾਗੇ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਲੰਘਦੀ ਹੈ, ਜਲੰਧਰ ਉਹਨਾਂ ਪਿੰਡਾਂ ਦੇ ਗੱਭੇ ਆਉਂਦੀ ਹੈ, ਦਬੱਲੇ ਪੈਲੀ ਉਹ ਲੈ ਲਈ, ਇੱਥੇ ਸਾਡੇ ਆ ਪਿਛਲੇ ਪਾਸੇ ਆ ਨਾਲ ਲੱਗਦੀ ਬਿਲਕੁਲ, ਉੱਥੇ ਤੱਕ ਹੀ ਨਹੀਂ ਲਈ ਆ ਭਾਰਤਮਾਲਾ ਪ੍ਰੋਜੈਕਟ ਤੱਕ।
ਜੀ। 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 ਬਿਲਕੁਲ। ਬਿਲਕੁਲ। ਜੀ।
ਅਸਲ 'ਚ ਇਹ ਕਹਿਣਗੇ ਹਾਲ ਦੀ ਘੜੀ ਮਾੜੀਆਂ ਮਾੜੀਆਂ ਸੜਕਾਂ ਕੱਢ ਦੇਣਗੇ ਔਰ 5-4 ਸਾਲ ਇਹ ਚਾਹੁੰਦੇ ਇਹ ਆ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇ ਕੇ ਦੁਬਾਰਾ ਸਰਕਾਰ ਇਹਨਾਂ ਦੀ ਆ ਜਾਏ ਤੇ ਫੇਰ ਇਹ ਵੇਚਣਗੇ ਅਸੀਂ ਅਸਲੀ ਤਰੀਕੇ ਨਾਲ ਪੰਜਾਬ ਨੂੰ।
ਜੀ। ਜੀ।
ਫੇਰ ਇਹ ਕਰਨਗੇ ਉਹਨਾਂ ਨਾਲ, ਕਾਰਪੋਰੇਟ ਘਰਾਣਿਆਂ ਨਾਲ, ਵੀ ਆਬਾਦੀ ਤਾਂ ਨਹੀਂ ਹੈ ਨਹੀਂ ਜੀ, ਇਹਦਾ CLU change ਕਰੋ, ਜਿਵੇਂ ਲੁਧਿਆਣੇ 'ਚ ਕਹਿੰਦੇ ਕੀਤਾ।
ਜੀ।
ਲੁਧਿਆਣੇ 'ਚ 100 ਏਕੜ ਜ਼ਮੀਨ ਪਹਿਲਾਂ ਇਹਨਾਂ ਨੇ ਲਈ ਇੰਡਸਟਰੀ ਵਾਸਤੇ, ਉਹਦਾ CLU change ਕਰਕੇ ਆਹ ਜਿਹੜਾ ਹੁਣ ਸੰਜੀਵ ਅਰੋੜਾ ਬਣਿਆ, ਇਹ ਵੀ ਸ਼ਾਮਲ ਹੈ ਉਹ 'ਚ,
ਜੀ। ਹਾਂ, ਬਿਲਕੁਲ, ਉਹ ਬਣਾ ਤੇ ਫਲੈਟ ਬਾਅਦ ਚ।
ਉਹਦੇ ਬਣਾਤੇ ਫਲੈਟ, ਉਹਦਾ CLU change ਹੋ ਗਿਆ ਨਾ, ਇਹਦਾ CLU change ਕਰਨਗੇ।
ਜੀ। ਜੀ।
ਫਿਰ ਕਹਿਣਗੇ ਜੀ ਇਹ ਤਾਂ ਹੁਣ ਮਤਲਬ ਵੱਡੇ ਕੰਪਨੀਆਂ ਨੂੰ ਦੇ ਦਿੱਤੀ ਜਾਵੇ ਵੀ ਇਹਦਾ ਫਾਇਦਾ ਨਹੀਂ ਪਈਦਾ ਜ਼ਮੀਨ ਦਾ, ਇਹ ਤਾਂ ਬੰਜਰ ਪਈ ਆ, ਇਹ ਵੱਡੀਆਂ ਕੰਪਨੀਆਂ ਤੋਂ ਲੈਣਗੇ।
ਜੀ।
ਫਿਰ ਉਹ 5-5 ਹਜ਼ਾਰ ਏਕੜ, 10-10 ਹਜ਼ਾਰ ਏਕੜ ਵਾਲੇ ਫਾਰਮ ਜਿਹੜੇ ਬਣਾਉਣੇ ਚਾਹੁੰਦੇ ਕਾਰਪੋਰੇਟ ਲੋਕ, ਜਿਹੜੇ ਖੇਤੀ ਤੇ ਕਬਜ਼ਾ ਕਰਨਾ ਚਾਹੁੰਦੇ, ਫਿਰ ਉਹਨਾਂ ਨੂੰ ਲੈ ਕੇ ਆਉਣਗੇ।
ਜੀ ਜੀ। ਤੇ ਜੇਕਰ ਰਾਏ ਸਾਹਿਬ ਮੰਨ ਲਓ ਪੁਲਿਸ ਦੇ ਬਲ ਨਾਲ ਤੁਹਾਡੀ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਕਬਜ਼ਾ ਹੁੰਦਾ, ਤਾਂ ਫਿਰ ਰਾਏ ਸਾਹਿਬ ਦਾ ਪਹਿਲਾ ਐਕਸ਼ਨ ਕੀ ਹੋਣਾ?
ਦੇਖੋ, ਮੈਂ ਤੇ ਬਹੁਤ ਵਾਰ ਕਹਿ ਚੁੱਕਾ ਭਈ ਇਹ ਹੁਣ ਸਾਡਿਆਂ ਕੋਲੋਂ ਸਾਨੂੰ ਮਰਾਉਣਗੇ।
ਜੀ ਜੀ
ਸਰਕਾਰ ਦੀ ਪਾਲਿਸੀ ਹੈ ਦਿੱਲੀ ਵਾਲਿਆਂ ਦੀ, ਔਰ ਅਸੀਂ ਇੱਕ ਇੰਚ ਵੀ ਜ਼ਮੀਨ ਛੱਡਣੀ ਨਹੀਂ। ਜੱਟ ਬੰਨਾ ਨਹੀਂ ਟੱਪਣ ਦਿੰਦਾ ਭਾਈ, ਤੇ ਜ਼ਮੀਨਾਂ 'ਚ ਕਿਵੇਂ ਵੜ ਜਾਣਗੇ ਇਹ? ਅਸੀਂ ਮਰਨ ਦੀਆਂ ਤਿਆਰੀਆਂ ਕਰੀ ਬੈਠੇ ਹਾਂ। ਮੈਂ ਬਹੁਤ ਵਾਰ ਕਿਹਾ ਭਈ ਜਿਹੜੇ ਵੀ ਅਫਸਰ ਨੇ ਸਾਡੀ ਜ਼ਮੀਨ 'ਚ ਆਉਣਾ, ਜਿਹੜੇ ਵੀ ਸਰਕਾਰੀ ਨੁਮਾਇੰਦੇ ਨੇ ਆਉਣਾ, ਉਹ ਆਪਣੀ ਤਿਆਰੀ ਕੱਸ ਕੇ ਆਵੇ। ਅਸੀਂ ਮਰਨ ਨੂੰ ਤਿਆਰ ਹਾਂ। ਤੇ ਪਰ ਹੁਣ ਐ ਨਹੀਂ ਵੀ ਸਾਨੂੰ ਚੱਕ ਕੇ ਇਹ ਦਰੀਆਂ ਵਿਛਾ ਲਈਏ ਤਾਂ ਬਿਠਾਲ ਕੇ ਗੱਡੀਆਂ 'ਚ ਬੱਸਾਂ ਛੱਡ ਕੇ ਲੈ ਜਾਣਗੇ। ਨਾ, ਹੁਣ ਮੁਕਾਬਲੇ ਹੋਣਗੇ। ਸਾਡੀ ਜ਼ਮੀਨ ਜੇ ਕੋਈ ਵੜੂ ਤਾਂ ਮੁਕਾਬਲੇ ਹੋਣਗੇ, ਤੇ ਔਰ ਉਸ ਮੁਕਾਬਲੇ ਦੇ ਵਿੱਚ ਅਸੀਂ ਵੀ ਬਖਸ਼ਾਂਗੇ ਨਹੀਂ, ਭਾਵੇਂ ਉਹ ਸਾਡੇ ਭਰਾ ਨੇ ਪੁਲਿਸ ਵਾਲੇ ਵੀ ਮੋਹਰੇ। ਫਿਰ ਇਹਦੇ ਵਿੱਚ ਸਿੱਧਾ ਟਕਰਾਅ ਹੋਊਗਾ। ਇਹ ਕੋਈ ਪੀਸਫੁਲੀ ਨਹੀਂ। ਠੀਕ ਹੈ, ਕਈ ਆਗੂ ਮੈਨੂੰ ਤਾੜ ਵੀ ਦਿੰਦੇ ਆ ਵੀ ਤੂੰ ਬਹੁਤ ਤੱਤਾ ਬੋਲਦਾ, ਪਰ ਦੇਖੋ ਸਾਡੀ ਤਾਂ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਸਿੰਜੀ ਹੋਈ ਜ਼ਮੀਨ ਹੈ, ਇਹਨੂੰ ਕਿਵੇਂ ਜਾਣ ਦਿਆਂਗੇ? ਇਹ ਜ਼ਮੀਨ ਚਲੀ ਗਈ, ਅਸੀਂ ਮਰ ਗਏ ਤੇ ਫਿਰ ਐ ਮਰਾਂਗੇ, ਫਿਰ ਮਾਰ ਕੇ ਮਰਾਂਗੇ। ਸਾਡੀ ਜ਼ਮੀਨ ਜਿਹੜਾ ਵੜੂ ਉਹਨੂੰ ਮਾਰ ਕੇ ਮਰਾਂਗੇ।
ਤੇ ਲਾਸਟ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਆਪਾਂ ਗੱਲ ਕਰੀਏ, ਹਰ ਇੱਕ ਬੰਦੇ ਦਾ ਉਹੀ ਸਾਰਾ ਓਪੀਨੀਅਨ ਹੁੰਦਾ ਕਿ ਯਾਰ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਹੋਣ, ਜਿਵੇਂ ਦਿੱਲੀ ਧਰਨੇ ਸੀ। ਮਨਜੀਤ ਰਾਏ ਨਿੱਜੀ ਤੌਰ ਤੇ ਕੀ ਸੋਚਦਾ ਇਹਦੇ ਬਾਰੇ?
ਦੇਖੋ, ਮੇਰੀ ਜਥੇਬੰਦੀ ਤਾਂ 2020-21 'ਚ ਵੀ ਤਾਲਮੇਲ ਕਰਾਉਣ 'ਚ ਜਦੋਂ ਐਸਕੇਐਮ ਬਣਿਆ, ਉਹ ਪੁੱਛ ਲਿਓ ਸਾਰੇ ਆਗੂਆਂ ਨੂੰ ਵੀ ਮੇਰੇ ਸੈਕਟਰੀ ਸਤਨਾਮ ਸਿੰਘ ਸਾਹਨੀ ਸੀਗੇ ਉਦੋਂ।
ਜੀ
ਅਸੀਂ ਏਕਤਾ ਨੂੰ ਇਕੱਠਿਆਂ ਕੀਤਾ ਸਾਰਿਆਂ ਨੂੰ ਨਾਲ ਹੋ ਕੇ, ਔਰ ਅਸੀਂ ਜਦੋਂ ਹੁਣ ਅੰਦੋਲਨ ਬਾਰਡਰਾਂ ਤੇ ਚੱਲਦਾ ਸੀ ਉਦਣ ਵੀ ਐਸਕੇਐਮ ਨਾਲ ਤਾਲਮੇਲ ਅਸੀਂ ਵੀ ਪੈਦਾ ਕੀਤਾ।
ਜੀ
ਹੁਣ ਵੀ ਆ ਜਿਹੜੀ ਚਿੱਠੀ ਲਿਖ ਕੇ ਭੇਜੀ ਹੈ, ਹੁਣ ਵੀ ਅਸੀਂ KMM ਵੱਲੋਂ ਲਿਖ ਕੇ ਭੇਜੀ ਹੈ, ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਹੁਣ ਵੀ ਉਹਦੇ ਵਿੱਚ ਜਿਹੜੀ ਗੱਲਬਾਤ ਹੈ ਉਗਰਾਹਾਂ ਸਾਹਿਬ ਨਾਲ ਗੱਲਬਾਤ ਪੰਧੇਰ ਸਾਹਿਬ ਨੇ ਕੀਤੀ ਹੈ, ਔਰ ਦਰਸ਼ਨਪਾਲ ਜੀ ਨਾਲ ਕੀਤੀ ਆ ਫੂਲ ਸਾਹਿਬ ਨੇ, ਔਰ ਲੱਖੋਵਾਲ ਸਾਹਿਬ ਨਾਲ, ਰਾਜੇਵਾਲ ਸਾਹਿਬ ਨਾਲ, ਰਮਿੰਦਰ ਜੀ ਨਾਲ ਗੱਲ ਮੈਂ ਕੀਤੀ ਹੈ।
ਜੀ
ਕਹਿਣ ਦਾ ਭਾਵ ਹੈ ਅਸੀਂ ਤਾਂ ਯਕਦਮ ਚਾਹੁੰਦੇ ਏਕਾ ਹੋਵੇ, ਛੇਤੀ ਹੋਵੇ। ਸਰਕਾਰ ਜਿਹੜੀ ਆ ਉਹ ਇਸੇ ਕਰਕੇ ਮਨਮਾਨੀ ਕਰ ਰਹੀ ਆ ਭਈ ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਸਾਡਾ ਮੋਰਚਾ ਉੱਥੋਂ ਡਾਂਗਾ ਮਾਰ ਕੇ ਠਾਲਤਾ ਦੋਵਾਂ ਧੜਿਆਂ ਦਾ। ਸੇ ਇਸ ਕਰਕੇ ਵੀ ਤੁਸੀਂ ਇਕੱਲੇ ਇਕੱਲੇ ਖਿਲਰੇ ਪਏ ਹੋ, ਜਿੰਨਾ ਚਿਰ ਏਕੇ ਨੀਚੇ ਆਉਂਦੇ ਓਨਾ ਚਿਰ ਗੱਲ ਨਹੀਂ ਬਣਦੀ। ਤੁਸੀਂ 30 ਵਾਲੀ ਕਾਲ ਦੇਖੀ ਹੋਊਗੀ ਟਰੈਕਟਰ ਮਾਰਚ ਦੀ, ਐਸਕੇਐਮ ਦੀ ਕਾਲ ਸੀ, KMM ਨੂੰ ਸਪੋਰਟ ਕੀਤੀ।
ਜੀ
ਪੰਜਾਬ 'ਚ ਬੇਮਿਸਾਲ ਜਿਹੜੇ ਟਰੈਕਟਰ ਮਾਰਚ ਹੋਏ।
ਜੀ।
ਜਦੋਂ ਏਕੇ ਚਾਹੁੰਦੇ ਆ ਲੋਕਾਂ, ਜਿਹੜੇ ਆਮ ਲੋਕ ਹੈ ਉਹ ਉੱਠ ਕੇ ਆ ਜਾਂਦੇ ਆ ਵੀ ਲਓ ਹੁਣ ਆਗੂ ਇਕੱਠੇ ਹੋ ਗਏ, ਤੇ ਉਹ ਚਾਹੁੰਦੇ ਆ, ਪੰਜਾਬ ਦੇ ਲੋਕ ਚਾਹੁੰਦੇ ਆ ਵੀ ਇਕੱਠੇ ਹੋਵੋ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ।
ਤੇ ਇੱਕ ਜਿਹੜਾ ਹੈਗਾ ਹੁਣ ਤੁਹਾਡੀ 30 ਨੂੰ ਕਾਲ ਆ ਜਾਂ ਮੰਨ ਲਓ ਹਨਾ ਆਪਾਂ 20 ਦੀ ਕਾਲ ਆ ਸੌਰੀ, ਉਦੋਂ ਬਾਅਦ ਜਿਹੜਾ ਹੈਗਾ ਲਗਾਤਾਰ ਕਿਉਂਕਿ ਝੋਨੇ ਦੀ ਕਟਾਈ ਹੋ ਜਾਣੀ ਹੈ, ਮੌਸਮ ਵੀ ਉੱਦਾਂ ਦਾ ਹੋ ਜਾਂਦਾ, ਧਰਨਿਆਂ ਵਿੱਚ ਲੋਕ ਵੀ ਜ਼ਿਆਦਾ ਸ਼ਮੂਲੀਅਤ ਕਰਨ ਲੱਗ ਪੈਂਦਾ।
20 ਦੀ ਕਾਲ ਹੈ।
ਕਾਰਨ ਆ ਕਿਉਂਕਿ ਇੱਕ ਤਾਂ ਝੋਨਾ ਜਦੋਂ ਵਿਕਦਾ ਨਹੀਂ ਉਦੋਂ ਲੋਕਾਂ ਦਾ ਜ਼ਿਆਦਾ ਰੋਸ ਹੁੰਦਾ, ਫਿਰ ਪਰਾਲੀ ਦਾ ਹੋ ਜਾਂਦਾ, ਫਿਰ ਗਾਂਹ ਰੇਹ ਦਾ ਹੋ ਜਾਂਦਾ। ਕੀ ਲੱਗਦਾ ਆਉਣ ਵਾਲਾ ਜਿਹੜਾ 4-5 ਮਹੀਨਿਆਂ ਦੇ ਵਿੱਚ ਜੇਕਰ ਭਗਵੰਤ ਸਿੰਘ ਮਾਨ ਨਹੀਂ ਮੰਨਦੇ ਤਾਂ ਕੀ ਚੰਡੀਗੜ੍ਹ ਘੇਰਿਆ ਜਾ ਸਕਦਾ?
ਬਿਲਕੁਲ, ਤੁਸੀਂ ਵੇਖਿਓ ਵੀ ਐਸਕੇਐਮ ਨੇ 20 ਤਰੀਕ ਦੀ ਮੀਟਿੰਗ ਰੱਖੀ ਹੋਆ, ਸਾਡਾ 20 ਅਗਸਤ ਦਾ ਹੈਗਾ ਮਹਾਪੰਚਾਇਤ KMM ਦੀ।
ਜੀ
ਪਰ ਇਹ ਏਕੇ ਵੱਲ ਨੂੰ ਵੱਧ ਰਹੇ ਆ।
ਜੀ।
ਜਿੱਦਣ ਏਕਾ ਹੋ ਗਿਆ ਤੇ ਮੈਂ ਇਹ ਕਹਾਂਗਾ, ਇਹ ਭਗਵੰਤ ਮਾਨ ਨੂੰ ਨਾਨੀ ਚੇਤੇ ਕਰਾ ਦਿਆਂਗੇ, ਇਹਦੇ ਨੱਕ 'ਚ ਦਮ ਕਰ ਦਿਆਂਗੇ ਫਿਰ ਜੇ ਨਾ ਬੰਦਾ ਬਣਿਆ ਤੇ। ਇਹਨੂੰ ਚਾਹੀਦਾ ਹੈ ਤੁਰੰਤ ਇਹ ਪਾਲਿਸੀ ਨੂੰ ਰੱਦ ਕਰੇ, ਵਾਪਸ ਲਵੇ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਬੈਠ ਕੇ ਹੱਲ ਕਰੇ। ਜਿਹੜਾ ਇਹਨੇ ਲਾਠੀ ਚਲਾਉਣ, ਤਸ਼ੱਦਦ, ਜਿਹੜਾ ਪੁਲਿਸ ਰਾਜ ਬਣਾਇਆ ਪੰਜਾਬ ਦੇ ਵਿੱਚ, ਇਸ ਨੂੰ ਖਤਮ ਕਰੇ, ਨਹੀਂ ਤਾਂ ਇਹਦਾ ਖਮਿਆਜਾ ਭੁਗਤਣ ਨੂੰ ਤਿਆਰ ਹੋ ਜਾਏ। ਕਦੇ ਵੀ ਪੰਜਾਬੀ ਦਬਦੇ ਨਹੀਂ, ਇਹ ਸਾਡੇ ਹੀ ਰੋਹ 'ਚ ਹੀ ਨਹੀਂ, ਸਾਡੇ ਕਰੂਰੇ 'ਚ ਹੀ ਨਹੀਂ ਇਹ ਵੀ ਅਸੀਂ ਕਦੇ ਨਰਮ ਹੋ ਜਾਈਏ।
ਆਖਰ ਤੇ ਜਿਹੜਾ ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ ਜਿੰਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਦੇਖ ਰਹੇ ਆ, ਕੀ ਸਾਰੀਆਂ ਚੀਜ਼ਾਂ ਤੇ?
ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਭਰਾਵੋ, ਜਿੱਥੇ ਜਿੱਥੇ ਤੁਹਾਡਾ ਕੋਈ ਸੱਜਣ ਹੱਥ ਪੈਂਦਾ, ਸਾਰਿਆਂ ਨੂੰ ਇਹ ਕਹੋ ਵੀ ਏਕੇ 'ਚ ਆ ਜਾਓ, ਏਕਤਾ 'ਚ ਬਲ ਹੈ। ਜਿਹੜੀ ਏਕੇ ਦੀ ਤਾਕਤ ਹੈ, ਇਹ ਬੜੇ ਬੜੇ ਜਿਹੜੇ ਕੋਰਟਾਂ ਦੇ ਫੈਸਲੇ ਵੀ ਮੋੜ ਦਿੰਦੀ ਆ। ਤੇ ਇਹ ਛੋਟੀ ਜਿਹੀ ਸਰਕਾਰ ਹੈ, ਏਕੇ ਨੇ ਹੀ ਨਰਿੰਦਰ ਮੋਦੀ ਨੂੰ ਮੋੜਿਆ ਤੇ ਏਕਾ ਹੀ ਭਗਵੰਤ ਮਾਨ ਨੂੰ ਮੋੜੇਗਾ। ਇਹ ਅਦਾਲਤਾਂ ਦਾ ਰੁਖ ਵੀ ਬਦਲ ਦਿੰਦਾ ਏਕਾ। ਸੋ ਇੰਨੀ ਕੁ ਬੇਨਤੀ ਆ, ਸਾਰੇ ਆਪਣੇ ਆਪਣੀ ਜਗ੍ਹਾ ਜ਼ੋਰ ਲਾਓ, ਆਪਣੇ ਆਗੂਆਂ ਨੂੰ ਕਹੋ, ਮੈਂ ਵੀ ਬੇਸ਼ੱਕ ਵਿੱਚੇ ਹੋਵਾਂ, ਵੀ ਭਾਈ ਏਕਾ ਕਰੋ, ਨਹੀਂ ਤਾਂ ਸਾਤੋਂ ਪਰੇ ਹੋ ਜਾਓ। ਇਸ ਕਰਕੇ ਏਕਾ ਜਿਹੜਾ ਉਹ ਜ਼ਰੂਰੀ ਆ।
ਚਲੋ, ਬਹੁਤ ਬਹੁਤ ਧੰਨਵਾਦ ਰਾਏ ਸਾਹਿਬ।
ਬਹੁਤ ਬਹੁਤ ਧੰਨਵਾਦ।